ਰੋਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ ਬਹੁਤ ਬਹੁਤ ਸਵਾਗਤ ਹੈ ਸਟੂਡੈਂਟਸ ਸੋ ਅੱਜ ਸ਼ੈਨੇਗਨ ਕੰਟਰੀਜ਼ ਦੇ ਜਿਹੜੇ ਸਟੱਡੀ ਵੀਜ਼ਾ ਨੇ ਉਹਦੀ ਪੋਸਿਬਿਲਿਟੀਜ਼ ਐਕਸਪਲੋਰ ਕਰਾਂਗੇ ਕਿੱਦਾਂ ਦੇ ਪ੍ਰੋਫਾਈਲਸ ਨੂੰ ਉੱਥੇ ਜਾਣਾ ਚਾਹੀਦਾ ਹੈ ਉੱਥੇ ਜਾ ਕੇ ਕਿੱਦਾਂ ਦਾ ਫਿਊਚਰ ਤੁਸੀਂ ਐਕਸਪੈਕਟ ਕਰ ਸਕਦੇ ਹੋ ਕਿੰਨਾ ਤੁਹਾਡਾ ਬਜਟ ਹੋਣਾ ਚਾਹੀਦਾ ਸੋ ਅੱਜ ਦੀ ਡੇਟ ਦੇ ਵਿੱਚ ਵੈਸੇ ਵੀ ਤੁਸੀਂ ਦੇਖਿਆ ਹੋਣਾ ਸ਼ੇਨਗੇਨ ਕੰਟਰੀਜ਼ ਦੁਬਾਰਾ ਪਪੂਲਰ ਹੁੰਦੀਆਂ ਦਿਖ ਰਹੀਆਂ ਨੇ ਉਹਦਾ ਵੀ ਰੀਜ਼ਨ ਸਮਝਾਂਗੇ ਕਿ ਕਿਉਂ ਬਹੁਤ ਪੋਜ਼ਿਟਿਵਿਟੀ ਦਿਖ ਰਹੀ ਆ ਬਹੁਤ ਚਰਚਾ ਹੈ ਐਟ ਲੀਸਟ ਮੰਨੀਏ ਕਿ ਦਿਖ ਰਹੀ ਆ ਸ਼ੇਨਗੇਨ ਕੰਟਰੀਜ਼ ਬਾਰੇ ਸੋ ਅੱਜ ਦੇ ਸਾਡੇ ਗੈਸਟ ਨੇ ਬ੍ਰਾਡਵੇ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਅਮਰਜੀਤ ਸਿੰਘ ਕੌਰ ਕੌਰ ਜੀ ਦਾ ਬਹੁਤ ਬਹੁਤ ਸਵਾਗਤ ਥੈਂਕ ਯੂ ਦੀਪਕ ਜੀ ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਸਤਿ ਸ੍ਰੀ ਅਕਾਲ ਸੋ ਜਿਹੜੇ ਵੀ ਸਟੂਡੈਂਟ ਨਵੇਂ ਜੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਇਸ ਚੈਨਲ ਤੇ ਜਦੋਂ ਵੀ ਕੋਈ ਅਪਡੇਟ ਆਂਦਾ ਹੈ ਉਭੀ ਅਸੀਂ ਤੁਹਾਡੇ ਨਾਲ ਰੈਗੂਲਰਲੀ ਸ਼ੇਅਰ ਕਰਦੇ ਆਂ ਤੇ ਕੋਸ਼ਿਸ਼ ਕਰਦੇ ਆਂ ਐਕਸਪਰਟਸ ਨਾਲ ਇਸ ਤਰੀਕੇ ਨਾਲ ਡਿਸਕਸ਼ਨ ਕਰੀਏ ਕਿ ਸਿੰਪਲ ਸ਼ਬਦਾਂ ਦੇ ਵਿੱਚ ਕਰਕਸ ਤੁਹਾਡੇ ਤੱਕ ਪਹੁੰਚ ਸਕੇ ਸੋ ਸ਼ੈਨਗਨ ਦੀ ਗੱਲ ਕਰਦੇ ਆਂ ਕੌਰ ਸਾਹਿਬ ਅੱਜ ਦੀ ਰੇਡ 'ਚ ਸਭ ਤੋਂ ਪਹਿਲਾਂ ਤਾਂ ਦੁਬਾਰਾ ਸ਼ੈਨਗਨ ਦੀ ਚਰਚਾ ਕਿਉਂ ਜ਼ਿਆਦਾ ਦਿਖ ਰਹੀ ਹੈ ਦੇਖੋ ਚਰਚਾ ਦੇ ਕਈ ਕਾਰਨ ਨੇ ਕਿਉਂਕਿ ਜਦੋਂ ਵੀ ਕੋਈ ਕੰਟਰੀ ਰਸਤੇ ਖੋਲਦੀ ਹੈ ਵੈਲਕਮਿੰਗ ਹੋ ਜਾਂਦੀ ਹੈ ਬੱਚਿਆਂ ਦੇ ਲਈ ਉਹਦੇ ਸਿਸਟਮ ਵੈਲਕਮਿੰਗ ਹੋ ਜਾਂਦੇ ਨੇ ਤੇ ਡੈਫੀਨਿਟਲੀ ਉਹ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਹੁਣ ਜਿਹੜੇ ਹਿਸਾਬ ਨਾਲ ਬੱਚਿਆਂ ਲਈ ਕੈਨੇਡਾ ਚੈਲੈਂਜਿੰਗ ਹੋ ਗਿਆ ਜਿਹੜੇ ਹਿਸਾਬ ਨਾਲ ਆਸਟ੍ਰੇਲੀਆ ਚੈਲੈਂਜਿੰਗ ਹੋ ਗਿਆ ਪਿਛਲੇ ਦਿਨਾਂ ਚੋਂ ਔਰ ਹੁਣ ਅੱਗੇ ਜਾ ਕੇ ਹੋਰ ਟਫ ਹੋਣ ਲੱਗਾ ਉਹ ਮਤਲਬ ਇੱਕ ਹਸਾਬ ਦਾ ਬੰਦ ਹੀ ਹੋਣ ਲੱਗਾ ਕਹਿ ਲਈਏ ਆਪਾਂ ਤੇ ਹੁਣ ਇਹਦੇ ਵਿੱਚ ਸ਼ੈਨੈਗਨ ਇੱਕ ਇਦਾਂ ਦੀ ਆਪਸ਼ਨ ਬਣ ਗਿਆ ਯੂਰਪ ਦਾ ਸ਼ੈਨੈਗਨ ਗਰੁੱਪ 27 ਕੰਟਰੀਆਂ ਦਾ ਮੈਂ ਦੱਸਦਾ ਥੋੜਾ ਬੇਸਿਕਲੀ ਤੇ ਇਹਦੇ ਵਿੱਚ 27 ਕੰਟਰੀਆਂ ਚ ਕੁਝ ਕੰਟਰੀਜ਼ ਨੇ ਜਿਹੜੀਆਂ ਇਸ ਟਾਈਮ ਸਟੂਡੈਂਟਸ ਨੂੰ ਵੱਡੇ ਲੈਵਲ ਤੇ ਅਸੈਪਟ ਕਰ ਰਹੀਆਂ ਨੇ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਆਪਾਂ ਦੇਖਦੇ ਆ ਮਾਲਟਾ ਫਿਰ ਅੱਜ ਕੱਲ ਫਿਨਲੈਂਡ ਬਹੁਤ ਸਪੀਡ ਚੱਕ ਰਿਹਾ ਐਂਡ ਦੈਨ ਥਰਡ ਆਪਸ਼ਨ ਇਜ਼ ਜਰਮਨੀ ਹੁਣ ਇਹਨਾਂ ਤਿੰਨਾਂ ਕੰਟਰੀਆਂ ਦੇ ਬੱਚਿਆਂ ਨੂੰ ਲੈਣ ਦੇ ਕਾਰਨ ਆਪੋ ਆਪਣੇ ਬੇਸਿਕਲੀ ਲੇਬਰ ਰਿਕੁਆਇਰਮੈਂਟ ਹੁੰਦੀ ਐ ਇਹਨਾਂ ਦੀ ਬੇਸਿਕ ਰਿਕੁਆਇਰਮੈਂਟ ਤਾਂ ਸ਼ੈਨੇਗਨ ਦੇ ਵਿੱਚ ਯੂਰਪ ਦੇ ਵਿੱਚ ਪੜਾਈ ਫ੍ਰੀ ਵਰਗੀ ਐ ਜੇ ਤੁਹਾਨੂੰ ਉਹਨਾਂ ਦੀ ਲੋਕਲ ਭਾਸ਼ਾ ਹੁੰਦੀ ਐ ਬਟ ਲੋਕਲ ਭਾਸ਼ਾ ਕਿਸੇ ਦਿਨ ਤੋਂ ਨਹੀਂ ਹੁੰਦੀ ਸੋ ਡੈਫੀਨਿਟਲੀ بڑے ਬੱਚੇ ਆ ਉਹ ਜ਼ਿਆਦਾਤਰ ਇੰਗਲਿਸ਼ ਕੋਰਸਿਸ ਲੈਂਦੇ ਆ ਹੁਣ ਇਹਦੇ ਵਿੱਚੋਂ ਅਗਰ ਆਪਾਂ ਦੇਖੀਏ ਤੇ ਮਾਲਟਾ ਜ਼ਿਆਦਾ ਫਿੱਟ ਬੈਠਦਾ ਕਿਉਂਕਿ ਉਹ ਪੂਰੀ ਕੰਟਰੀ ਚ ਬੋਲੀ ਹੀ ਜ਼ਿਆਦਾਤਰ ਇੰਗਲਿਸ਼ ਜਾਂਦੀ ਹੈ ਆਲਦੋ ਉਹ ਦੀ মালਟੀਸ ਲੈਂਗੁਏਜ ਹੈ ਬਟ ਬਹੁਤ ਘੱਟ ਬੰਦੇ ਬੋਲਦੇ ਆ ਔਰ ਜ਼ਿਆਦਾਤਰ ਇੰਗਲਿਸ਼ ਹੀ ਉੱਥੇ ਮੇਨ ਲੈਂਗੁਏਜ ਹੈ ਬਿਕੋਜ਼ ਉਹ ਇੱਕ ਟੂਰਿਜ਼ਮ ਕੰਟਰੀ ਹੈ ਯੂਰਪ ਦੀ ਔਰ ਸਾਰਾ ਯੂਰਪ ਅਲੱਗ-ਅਲੱਗ ਜਗ੍ਹਾ ਤੋਂ ਉੱਥੇ ਟੂਰਿਜ਼ਮ ਲਈ ਆਂਦਾ ਹੈ ਸੋ ਬੜੀ ਬੇਸਿਕ ਕਾਮਨ ਲੈਂਗੁਏਜ ਬਚ ਜਾਂਦੀ ਹੈ ਉਹ ਫਿਰ ਇੰਗਲਿਸ਼ ਬਚਦੀ ਹੈ ਇਸ ਕਰਕੇ ਉੱਥੇ ਕੰਮਕਾਰ ਜੌਬਸ एवरीथिंग ਇਨ ਇੰਗਲਿਸ਼ ਵਰਕਸ ਫਾਈਨ ਬਟ ਜਦੋਂ ਆਪਾਂ ਗੱਲ ਕਰਾਂਗੇ ਪਾਰਟਿਕੂਲਰ ਕਿਸੇ ਹੋਰ ਕੰਟਰੀ ਦੀ ਜਰਮਨੀ ਦੀ ਕਰਾਂਗੇ ਆਪਾਂ ਪੜ ਸਕਦੇ ਆਂ ਇੰਗਲਿਸ਼ ਚ ਜਾ ਕੇ ਇੰਗਲਿਸ਼ ਦੇ ਕੋਰਸ ਲੈ ਸਕਦੇ ਆਂ ਸਟੱਡੀ ਲੈ ਸਕਦੇ ਆਂ ਨੋ ਪ੍ਰੋਬਲਮ ਬਟ ਜਦੋਂ ਆਪਾਂ ਮਾਰਕੀਟ ਚ ਜੌਬ ਲੈਣ ਜਾਣਾ ਤੇ ਆਪਾਂ ਨੂੰ ਲੋਕਲ ਲੈਂਗੁਏਜ ਚਾਹੀਦੀ ਚਾਹੀਦੀ ਹੈ ਪੋਸੀਬਲ ਹੀ ਨਹੀਂ ਹੈ ਕਿ ਤੁਸੀਂ ਬਿਨਾ ਆਪਣੀ ਲੋਕਲ ਲੈਂਗੁਏਜ ਦੇ ਕੋਈ ਚੰਗੀ ਜੌਬ ਕਰ ਸਕੋ ਈਵਨ ਤੁਸੀਂ ਰੈਸਟੋਰੈਂਟ ਦੇ ਵਿੱਚ ਵੀ ਵੇਟਰ ਵੀ ਨਹੀਂ ਲੱਗ ਸਕਦੇ ਤੁਸੀਂ ਪਿੱਛੇ ਤਾਂ ਲੱਗ ਸਕਦੇ ਹੋ ਸਫਾਈ ਦੇ ਕਿਚਨ ਦੇ ਪਰ ਵੇਟਰ ਤੱਕ ਨਹੀਂ ਲੱਗ ਸਕਦੇ ਸੋ ਤੁਸੀਂ ਆ ਚੀਜ਼ ਨੂੰ ਸਮਝਣਾ ਪਊਗਾ ਕਿ ਤੁਸੀਂ ਜਦੋਂ ਯੂਰਪ 'ਚ ਸਿਲੈਕਸ਼ਨ ਕਰਨੀ ਹੈ ਤੇ ਉਹ ਕਿਹੜੇ ਹਿਸਾਬ ਨਾਲ ਕਰਨੀ ਹੈ ਸੋ ਜੇ ਦਾ ਤੁਸੀਂ ਲੈਂਗੁਏਜ ਲਰਨਿੰਗ ਐਟੀਟਿਊਡ ਹੈਗਾ ਤੁਹਾਡਾ ਤੁਸੀਂ ਸਿੱਖ ਲੋਗੇ ਕੌਨਫੀਡੈਂਟ ਹੋ ਤਾਂ ਯਸ ਜਾਓ ਜਰਮਨੀ ਸਾਰਿਆਂ ਤੋਂ ਬੈਸਟ ਗਿਣਦਾ ਮੈਂ ਔਰ ਫਿਨਲੈਂਡ ਸੈਕੰਡ ਤੇ ਗਿਣਦਾ ਮੈਂ ਮਾਲਟਾ ਨੂੰ ਫਿਰ ਪਿੱਛੇ ਛੱਡ ਦਿਓ ਭਾਵੇਂ ਬਟ ਜੇ ਤੁਸੀਂ ਉੱਥੇ ਦੀ ਲੈਂਗੁਏਜ ਨਾ ਸਿੱਖ ਪਾਇਆ ਉਹ ਤੁਹਾਡੇ ਲਈ ਸਿਰਪੀਡ ਬਣ ਜਾਊਗਾ ਸੋ ਇਦਾਂ ਦੇ ਕੇਸ 'ਚ ਬੈਸਟ ਕੀ ਹੈ ਕਿ ਤੁਸੀਂ ਮਾਲਟਾ ਜਾਓ ਤਾਂ ਕਿ ਤੁਹਾਡੀ ਸਟੱਡੀ ਸਟੱਡੀ ਦੇ ਦੌਰਾਨ ਹੋਣ ਵਾਲੇ ਖਰਚੇ ਉਹਦੇ ਦੌਰਾਨ ਚਾਹੀਦੀ ਹੋਈ ਪਾਰਟ ਟਾਈਮ ਜੌਬ ਔਰ ਬਾਅਦ 'ਚ ਵੀ ਜਿਹੜੀ ਫੁੱਲ ਟਾਈਮ ਜੌਬ ਚਾਹੀਦੀ ਹੈ ਕਿਤੇ ਵੀ ਤੁਹਾਨੂੰ ਮੁਸ਼ਕਲ ਨਾ ਹੋਵੇ ਔਰ ਤੁਹਾਡਾ ਪੀਆਰ ਦਾ ਜਿਹੜਾ ਰਸਤਾ ਹੈ ਉਹ ਸਭ ਤੋਂ ਸੌਖਾ ਤੇ ਸਮੂਥ ਜਿਹੜਾ ਹੈਗਾ ਜੀ ਉਹ ਮਾਲਟਾ 'ਚ ਚੱਲ ਸਕਦਾ ਹੈ ਦੂਸਰੀ ਆਪਸ਼ਨ ਤੁਸੀਂ ਫਿਨਲੈਂਡ ਜਾਂ ਜਰਮਨੀ ਕੁਛ ਵੀ ਲੈ ਸਕਦੇ ਹੋ ਬਟ ਜਿਹੜੀ ਫਰਸਟ ਆਪਸ਼ਨ ਹੈ ਮੇਰੇ ਖਿਆਲ ਨਾਲ ਬੱਚਿਆਂ ਨੂੰ ਮਾਲਟਾ ਲੈ ਕੇ ਚਲਣੀ ਚਾਹੀਦੀ ਸੋ ਵੀਜ਼ਾ ਸਕਸੈਸ ਰੇਟ ਤੁਸੀਂ ਈਵਨ ਕਿਹਾ ਕਿ ਚਰਚਾ ਇਸ ਕਰਕੇ ਚੱਲ ਰਹੀ ਹੈ ਕਿਉਂਕਿ ਕੋ ਪੋਜ਼ਿਟਿਵ ਐਟੀਟਿਊਡ ਹੈ ਸ਼ੈਲੀ ਬੁਲ ਬੈਕ ਸੋ ਵੀਜ਼ਾ ਸਕਸੈਸ ਰੇਟ ਕਿੰਨਾ ਹੈ ਆਲਮੋਸਟ ਅਗਰ ਮੈਂ ਗੱਲ ਕਰਾਂ 90% ਪਲੱਸ ਹੀ ਕਹਿ ਕੇ ਚੱਲੂੰਗਾ ਮੈਂ 90% ਵੀ ਨਹੀਂ ਕਹਿੰਦਾ ਪਲੱਸ ਹੀ ਕਹਿੰਦਾ ਕਿਉਂਕਿ ਕੋਈ ਕੋਈ ਸ਼ਾਇਦ ਬੱਚਾ ਜਿਹੜਾ ਰਿਫਿਊਜ਼ ਹੋ ਰਿਹਾ ਮਾਲਟਾ 'ਚ ਤੇ ਆਲਮੋਸਟ 100% ਵਰਗੇ ਰਿਜ਼ਲਟ ਆ ਰਹੇ ਹੈ ਫਿਨਲੈਂਡ 'ਚ ਵੀ 100% ਵਰਗੇ ਰਿਜ਼ਲਟ ਆ ਰਹੇ ਹੈ ਜਰਮਨੀ ਦੇ ਵਿੱਚ ਥੋੜਾ ਜਿਹਾ ਉੱਚਾ ਨੀਵਾ ਹੋ ਜਾਂਦਾ ਹੈ ਕਈ ਵਾਰ 1-2% 10 ਚੋਂ 1 ਅੱਧਾ ਬਚਾ ਰਹਿ ਜਾਂਦਾ ਕੋਈ ਬਟ ਬਹੁਤੇ ਰਿਜ਼ਲਟ ਪੋਜ਼ਿਟਿਵ ਚੱਲ ਰਿਹਾ ਸੋ ਕੰਟਰੀ ਤੁਸੀਂ ਕੋਈ ਵੀ ਲੈ ਸਕਦੇ ਹੋ ਯੂਰਪ ਨੂੰ ਵੀ ਹੁਣ ਲੋਕਾਂ ਦੀ ਲੋਡ ਪੈਣੀ ਹੈ ਬਿਕੋਜ਼ ਇਹਨਾਂ ਵੈਸਟ ਵਾਲੀਆਂ ਕੰਟਰੀਆਂ ਦੀ ਇੱਕੋ ਹੀ ਪ੍ਰੋਬਲਮ ਹੈ ਚਾਹੇ ਕੈਨੇਡਾ ਹੈ ਔਰ ਚਾਹੇ ਯੂਰਪ ਹੈ ਚਾਹੇ ਯੂਕੇ ਹੈ ਕਿ ਭਈ ਇਹਨਾਂ ਦੀ ਪੋਪੂਲੇਸ਼ਨ ਆ ਵਧ ਨਹੀਂ ਰਹੀਆਂ ਘਟ ਰਹੀਆਂ ਨੇ ਮਤਲਬ ਜਿਹੜਾ ਲੋਕਲ ਹੈ ਉਹਦਾ ਬਰਥ ਰੇਟ ਘਟੀ ਜਾ ਰਿਹਾ ਫੈਮਿਲੀ ਸਿਸਟਮ ਘਟੀ ਜਾ ਰਿਹਾ ਸੋ ਉਹਦੇ ਨਾਲ ਉਹ 네ਗੇਟਿਵ ਬਰਥ ਰੇਟ 'ਚ ਚੱਲ ਰਹੇ ਨੇ ਸੋ ਬਰਥ ਰੇਟਸ ਨੂੰ ਮੇਨਟੇਨ ਕਰਨ ਲਈ ਕਿਤੇ ਨਾ ਕਿਤੇ ਉਹਨਾਂ ਨੂੰ ਇਮੀਗ੍ਰੈਂਟਸ ਦੀ ਲੋੜ ਹੈ ਔਰ ਹਰ ਕੰਟਰੀ ਜਦੋਂ ਇਮੀਗ੍ਰੈਂਟ ਲੈਣ ਦੀ ਸੋਚਦੀ ਹੈ ਫਿਰ ਉਹਨੂੰ ਸਟੂਡੈਂਟ ਵਾਲਾ ਰਸਤਾ ਸਭ ਤੋਂ ਵਧੀਆ ਲੱਗਦਾ ਕਿਉਂਕਿ ਸਟੂਡੈਂਟ ਇੱਕ ਤਾਂ ਪੈਸਾ ਲੈ ਕੇ ਆਉਂਦਾ ਦੂਜਾ ਉਹ ਬਹੁਤਾ ਕੱਚੀ ਉਮਰੇ ਹੁੰਦਾ ਔਰ ਜਦੋਂ ਉੱਥੇ ਆਉਂਦਾ ਹੈ ਫਿਰ ਉਹ ਪੜਦਾ ਹੈ ਫਿਰ ਉਸ ਮਾਹੌਲ 'ਚ ਰਹਿੰਦਾ ਹੈ ਤੇ ਉਹ ਪੰਜਾਂ-ਸੱਤਾਂ ਸਾਲਾਂ ਬਾਅਦ ਉਹਨਾਂ ਦੇ ਕੰਮ ਦਾ ਪ੍ਰੋਡਕਟ ਬਣ ਜਾਂਦਾ ਸੋ ਉਹ ਜਿਹੜੀ ਚੀਜ਼ ਹੈ ਉਹ ਸਟੂਡੈਂਟ ਬੈਸਟ ਰੂਟ ਹੈ ਤਾਂ ਹੀ ਜਿਹੜਾ ਆਪਾਂ ਦੇਖ ਰਹੇ ਹਾਂ ਕਿ ਮਾਲਟਾ ਨੇ ਵੀ ਉਸ ਤਰੀਕੇ ਆਪਣਾ ਰਸਤਾ ਖੋਲ੍ਹਿਆ ਹੋਇਆ ਫਿਨਲੈਂਡ ਜਿੱਥੇ ਕਿ ਮੇਰੇ ਖਿਆਲ ਨਾਲ ਇਸ ਸਾਲ ਤੋਂ ਪਹਿਲਾਂ 2023 ਤੋਂ ਪਹਿਲਾਂ ਕਦੀ ਬੱਚੇ ਨਹੀਂ ਗਏ ਔਰ 2023 ਚ ਹੁਣ ਬਹੁਤ ਬੱਚਾ ਉੱਥੇ ਜਿਹੜਾ ਜੀ ਲਗਾਤਾਰ ਜਾ ਰਿਹਾ ਹੈ ਤੋ ਇਨਕਮ ਪੋਸਿਬਿਲਿਟੀਆਂ ਦੇ ਲਿਹਾਜ਼ ਨਾਲ ਵੀ ਗੱਲ ਕਰ ਲੈਣੀ ਹੈ ਕਿੰਦਾਂ ਦੀਆਂ ਡਿਫਰੈਂਟ ਨੇ ਜਾਂ ਸਾਰੇ ਸੈਮਿਕ ਤਕਰੀਬਨ ਨਹੀਂ ਹਰ ਹਰ ਕੰਟਰੀ ਦੇ ਆਪਣੇ ਨੋਰਮਸ ਆ ਲੈਂਗੁਏਜ ਜਿਹੜੀ ਕਰੰਸੀ ਆ ਉਹ ਯੂਰਪ ਯੂਰੋ ਹੀ ਹੈ ਜ਼ਿਆਨੇ ਪਾਸੇ ਬਟ ਦਾ ਮਤਲਬ ਆ ਨਹੀਂ ਹੈ ਕਿ ਪੇ ਰੇਟ ਸੇਮ ਹੈ ਪੇ ਰੇਟ ਇਦਾਂ ਨਹੀਂ ਹੈਗੇ ਹਰ ਕੰਟਰੀ ਦੇ ਆਪਣੇ ਪੇ ਰੇਟ ਔਰ ਆਪਣੇ ਐਕਸਪੈਂਸਸ ਨੇ ਜਰਮਨੀ ਦੇ ਵਿੱਚ ਆਪਾਂ ਪੜਨ ਲਈ ਜਾਂਦੇ ਆ ਤਾਂ ਤੁਸੀਂ ਲਾ ਲਓ ਜੀ ਆਪਾਂ ਕੋਈ 20000 ਯੂਰੋ ਦਾ ਲੱਗੇ ਸ਼ਾਕੇ ਪਹੁੰਚ ਜਾਂਦੇ ਆ ਫਿਨਲੈਂਡ 'ਚ ਜਾਣੇ ਆ ਤੇ ਆਪਾਂ 12-13000 ਯੂਰੋ ਦੇ ਲੱਗੇ ਛੱਕੇ ਪਹੁੰਚ ਜਾਂਦੇ ਆ ਮਾਲਟਾ 'ਚ ਜੇਕਰ ਆਪਾਂ ਜਾਣਾ ਚਾਹੁੰਦੇ ਆ ਤੇ ਆਪਾਂ 7-8000 ਯੂਰੋ ਫੀਸ ਨਾਲ ਵੀ ਜਾ ਸਕਦੇ ਆ ਸੋ ਜਿਹੜੇ ਹਿਸਾਬ ਨਾਲ ਤੁਸੀਂ ਇਹਨਾਂ ਦੇ ਖਰਚੇ ਗਿਣਦੇ ਹੋ ਉਸੇ ਹਿਸਾਬ ਨਾਲ ਇਹਨਾਂ ਦੇ ਇਨਕਮ ਸਕੇਲ ਵੀ ਅਲੱਗ-ਅਲੱਗ ਹੈ ਐਵਰੇਜਲੀ ਗੱਲ ਕਰੀਏ ਜਰਮਨੀ ਵਰਗੀ ਕੰਟਰੀ 'ਚ ਫਿਨਲੈਂਡ ਵਰਗੀ ਕੰਟਰੀ ਦੇ ਵਿੱਚ ਤੁਹਾਨੂੰ 8-9 ਯੂਰੋ ਪਰ आवर ਮਿਲ ਸਕਦੇ ਆ 10 ਯੂਰੋ ਵੀ ਪਰ आवर ਮਿਲ ਸਕਦੇ ਆ ਮਾਲਟਾ ਦੇ ਵਿੱਚ ਤੁਹਾਨੂੰ ਇਸ ਤੋਂ ਘੱਟ ਮਿਲਣਗੇ ਬਟ ਮਾਲ ਦੇ ਅਗੇਂਸਟ ਮਾਲਟਾ ਦੀ ਲਿਵਿੰਗ ਕਾਸਟ ਵੀ ਘੱਟ ਹੈ ਖਰਚੇ ਵੀ ਘੱਟ ਨੇ ਸੋ ਉੱਥੇ ਸੇਵਿੰਗ ਪਾਵਰ ਫਿਰ ਅਲਟੀਮੇਟਲੀ ਜਦੋਂ ਤੁਸੀਂ ਦੇਖੋਗੇ ਤੇ ਉਹ ਤੁਹਾਨੂੰ ਸੇਵਿੰਗ ਮਾਲਟਾ 'ਚ ਜ਼ਿਆਦਾ ਹੁੰਦੀ ਦਿਖੇਗੀ ਜਰਮਨੀ 'ਚ ਘੱਟ ਹੁੰਦੀ ਦਿਖੇਗੀ ਸੋ ਇਸ ਤਰੀਕੇ ਨਾਲ ਸੋ ਜਿਹੜਾ ਇਕਨੋਮਿਕ ਸਟਰਕਚਰ ਹੈ ਉਹ ਵੱਖਰਾ-ਵੱਖਰਾ ਹੈ ਬਟ ਵੀਜ਼ਾ ਸਕਸੈਸ ਰੇਟ ਜੇ ਆਪਾਂ ਲੈ ਕੇ ਗੱਲ ਕਰਦੇ ਆਂ ਪੀਆਰ ਨੂੰ ਲੈ ਕੇ ਗੱਲ ਕਰਦੇ ਆਂ ਤੋ ਉਹ ਸ਼ਾਨਦਾਰ ਨੇ ਸਾਰੀਆਂ ਕੰਟਰੀਆਂ ਦੇ ਵਿੱਚ ਇੱਕੋ ਹੀ ਸਿਸਟਮ ਹੈ 5 ਸਾਲ ਵਰਕ ਪਰਮਿਟ ਤੇ ਰਹਿ ਕੇ ਤੁਸੀਂ ਆਪਣੇ ਪੀਆਰ ਲੈ ਸਕਦੇ ਹੋ ਚਾਹੇ ਜਰਮਨੀ ਰਹਿ ਲੋ ਚਾਹੇ ਤੁਸੀਂ ਫਿਨਲੈਂਡ ਰਹਿ ਲੋ ਚਾਹੇ ਮਾਲਟਾ ਰਹਿ ਲੋ ਸੁਪਾਂਸਾਲ ਪੂਰੇ ਕਰਨੇ ਆ ਇਹਦੇ ਵਿੱਚੋਂ ਹੁਣ ਤੁਹਾਨੂੰ ਜਿਹੜਾ ਮਾਲਟਾ ਹੈ ਉਹ ਸਾਲ ਬਾਅਦ ਹੀ ਵਰਕ ਪਰਮਿਟ ਦੇ ਦਿੰਦਾ ਫਿਨਲੈਂਡ ਚ ਫਿਰ ਤੁਹਾਨੂੰ ਗ੍ਰੈਜੂਏਸ਼ਨ ਜਾਂ ਮਾਸਟਰਸ ਪੂਰੀ ਕਰਨੀ ਪਏਗੀ ਜਰਮਨੀ ਦੇ ਵਿੱਚ ਵੀ ਤੁਹਾਨੂੰ ਗ੍ਰੈਜੂਏਸ਼ਨ ਮਾਸਟਰਸ ਪੂਰੀ ਕਰਨੀ ਪਏਗੀ ਉਸ ਤੋਂ ਬਾਅਦ ਸਵਿਚ ਕਰੋਗੇ ਲੇਕਿਨ ਮਾਲਟਾ ਜੇ ਤੁਸੀਂ ਡਿਪਲੋਮਾ ਕਰਕੇ ਵੀ ਸਵਿਚ ਕਰ ਸਕਦੇ ਹੋ ਮਤਲਬ ਇਹ ਸਿੰਗਾਪੁਰ ਦਾ ਅਪਗ੍ਰੇਡਡ ਵਰਜ਼ਨ ਹੋ ਗਿਆ ਔਰ ਬੈਨੀਫਿਟ ਆ ਹੋ ਜਾਂਦਾ ਵੀ ਫਿਰ ਬਾਅਦ ਚ ਚਾਹੇ ਤੁਸੀਂ ਮਾਲਟਾ ਦੇ ਰੈਜ਼ੀਡੈਂਟ ਹੋ ਚਾਹੇ ਕਿਸੇ ਹੋਰ ਕੰਟਰੀ ਦੇ ਤੁਸੀਂ ਪੂਰੇ ਸ਼ੈਨਗਨ ਜਿੱਥੇ ਮਰਜ਼ੀ ਜਾ ਕੇ ਕੰਮ ਕਰ ਸਕਦੇ ਹਾਂ ਰਹਿ ਸਕਦੇ ਹਾਂ ਔਰ ਆਪਣਾ ਜੀਵਨ ਬਤੀਤ ਕਰ ਸਕਦੇ ਸੋ ਸਟੂਡੈਂਟਸ ਬਹੁਤ ਡਿਟੇਲ ਦੇ ਵਿੱਚ ਇੱਕ ਓਵਰਵਿਊ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ ਸੋ ਆਉਣ ਵਾਲੇ ਦਿਨਾਂ ਚ ਕੋਸ਼ਿਸ਼ ਕਰਾਂਗੇ ਸ਼ਾਇਨਗਨ ਦੇ ਕੁਝ ਪਾਰਟਿਕੂਲਰ ਕੰਟਰੀਜ਼ ਬਾਰੇ ਅਸੀਂ ਡਿਟੇਲ ਦੇ ਵਿੱਚ ਵੀ ਚਰਚਾ ਲੈ ਕੇ ਆਵਾਂਗੇ ਕਿਉਂਕਿ ਮੈਂ ਦੇਖ ਰਿਹਾ ਬਹੁਤ ਸਾਰੇ ਸਟੂਡੈਂਟਸ ਦੇ ਡਿਟੇਲਡ ਕੁਐਸਚਨ ਵੀ ਨੇ ਕੰਟਰੀ ਵਾਈਜ਼ ਸੋ ਜਿਹੜੇ ਸਟੂਡੈਂਟਸ ਨਵੇਂ ਜੁੜੇ ਨੇ ਸਾਡੇ ਨਾਲ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ ਬਹੁਤ ਵੈਲਿਊਏਬਲ ਇਨਫੋਰਮੇਸ਼ਨ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਧੰਨਵਾ ਗੋਡ ਮੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਣ